ਲਾਗੂ ਕਰੋ, ਲਾਗੂ ਕਰੋ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਰਾਣੀ ਪੈਨਸ਼ਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੰਜਾਬ ਸਰਕਾਰ ਹਾਏ ਹਾਏ। ਯੂਨੀਅਨ ਪੰਜਾਬ ਅਤੇ ਪੁਰਾਣੀ ਪੈਨਸ਼ਨ ਬਹਾਲ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਸਾਂਝੇ ਤੌਰ ਤੇ ਅੱਜ ਜੋ ਪ੍ਰੋਗਰਾਮ ਦਿੱਤਾ ਗਿਆ ਸੀ ਕਿ ਪੂਰੇ ਪੰਜਾਬ ਭਰ ਦੇ ਵਿੱਚ ਸਾਰੇ ਮੁਲਾਜ਼ਮ ਸਾਥੀ ਤੇ ਕਰਮਚਾਰੀ, ਅਧਿਆਪਕ ਸਾਥੀ ਪੰਜਾਬ ਸਰਕਾਰ ਦੇ ਉਸ ਨੋਟੀਫਿਕੇਸ਼ਨ ਨੂੰ ਸਾੜਨਗੇ, ਜੋ ਕਿ ਉਹਨੇ 28 ਨਵੰਬਰ 2022 ਨੂੰ ਜਾਰੀ ਕੀਤਾ ਸੀ, ਜਿਸ ਵਿੱਚ ਪੰਜਾਬ ਸਰਕਾਰ ਨੇ ਇਹ ਕਿਹਾ ਸੀਗਾ ਕਿ ਪੰਜਾਬ ਦੇ ਜਿੰਨੇ ਵੀ ਮੁਲਾਜ਼ਮ ਸਾਥੀ ਹੈਗੇ, ਮੁਲਾਜ਼ਮ ਹੈਗੇ ਆ, ਉਹਨਾਂ ਦੇ ਉੱਤੇ ਪੁਰਾਣੀ ਪੈਨਸ਼ਨ ਜਿਹੜੀ ਹੈਗੀ ਉਹ ਲਾਗੂ ਕਰ ਦਿੱਤੀ ਗਈ ਆ। ਪਰ ਅੱਜ 18 ਨਵੰਬਰ 2025 ਨੂੰ ਪੂਰੇ 3 ਸਾਲ ਹੋ ਚੁੱਕੇ ਆ, ਪਰ ਅਜੇ ਤੱਕ ਉਹ ਨੋਟੀਫਿਕੇਸ਼ਨ ਜਿਹੜਾ ਹੈਗਾ ਉਹ ਲਾਗੂ ਨਹੀਂ ਕੀਤਾ ਗਿਆ। ਉਹਦੇ ਬਾਰੇ ਕੋਈ ਵੀ ਹਦਾਇਤਾਂ ਜਿਹੜੀਆਂ ਉਹ ਜਾਰੀ ਨਹੀਂ ਹਜੇ ਤੱਕ ਹੋ ਸਕੀਆਂ, ਜਿਸ ਕਰਕੇ ਪੰਜਾਬ ਦੇ ਪੂਰੇ ਜਿਹੜੇ ਮੁਲਾਜ਼ਮ ਵਰਗ ਹੈਗਾ ਉਹਦੇ ਵਿੱਚ ਬਹੁਤ ਜ਼ਿਆਦਾ ਰੋਸ ਸੀਗਾ ਤੇ ਅੱਜ ਦਾ ਇਹ ਦਿਨ ਜਿਹੜਾ ਹੈਗਾ ਉਹ ਰੋਸ ਦਿਵਸ ਦੇ ਤੌਰ ਤੇ ਪੂਰੇ ਪੰਜਾਬ ਭਰ ਦੇ ਵਿੱਚ ਮੁਲਾਜ਼ਮਾਂ ਨੇ ਮਨਾਇਆ ਹੈਗਾ। ਜਿੱਥੇ ਜਿੱਥੇ ਵੀ ਮੁਲਾਜ਼ਮ ਸਾਥੀ ਸੀਗੇ, ਅਧਿਆਪਕ ਸੀਗੇ, ਸਕੂਲਾਂ ਦੇ ਵਿੱਚ ਸੀਗੇ, ਚਾਹੇ ਦਫ਼ਤਰਾਂ ਦੇ ਵਿੱਚ ਸੀਗੇ, ਉਹਨੀ ਸਾਰਿਆਂ ਨੇ ਅੱਜ ਉਸ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ ਹੈਗੀਆਂ, ਜਿਹੜਾ ਕਿ ਪੰਜਾਬ ਸਰਕਾਰ ਨੇ ਅੱਜ ਤੋਂ 3 ਸਾਲ ਪਹਿਲਾਂ ਕੀਤਾ ਸੀ। ਪਰ ਪੰਜਾਬ ਸਰਕਾਰ ਉਸ ਨੂੰ ਲਾਗੂ ਕਰਨਾ ਸ਼ਾਇਦ ਭੁੱਲ ਗਈ ਆ ਕਿ ਮੈਂ ਕੋਈ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀਗਾ ਤੇ ਉਹਨੂੰ ਲਾਗੂ ਵੀ ਕਰਨਾ ਸੀ, ਜਿਹਦੇ ਰੋਸ ਦੇ ਵਿੱਚ ਅੱਜ ਅਸੀਂ CPF ਕਰਮਚਾਰੀ ਯੂਨੀਅਨ ਦੇ ਝੰਡੇ ਹੇਠ ਆਦਮਪੁਰ ਦੇ ਵਿਖੇ ਉਸ ਨੋਟੀਫਿਕੇਸ਼ਨ ਦੀਆਂ ਕਾਪੀਆਂ ਜਿਹੜੀਆਂ ਹੈਗੀਆਂ ਉਹ ਸਾੜੀਆਂ ਆ ਤੇ ਆਪਣਾ ਰੋਸ ਜਿਹੜਾ ਉਹ ਜ਼ਾਹਰ ਕੀਤਾ ਆ। ਤੇ ਇਸ ਦੇ ਨਾਲ ਹੀ ਜਿਹੜਾ ਅਗਲਾ ਜਿਹੜਾ ਐਕਸ਼ਨ ਸਾਡਾ ਦੇਸ਼ ਪੱਧਰ ਤੇ ਹੈਗਾ, ਉਹ 25 ਨਵੰਬਰ ਨੂੰ ਦਿੱਲੀ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਜਿਹੜੀ ਹੈਗੀ ਆ ਉਹ ਕਰਨ ਜਾ ਰਹੇ ਆ, ਜਿਹਦੇ ਵਿੱਚ ਕਿ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਤੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਹੈਗੀਆਂ ਮੁਲਾਜ਼ਮ ਮਾਰੂ ਨੀਤੀਆਂ, ਲੋਕ ਮਾਰੂ ਨੀਤੀਆਂ ਹੈਗੀਆਂ ਜਿਹੜੀਆਂ, ਉਹਨਾਂ ਦੀ ਪੋਲ ਖੋਲ੍ਹੀ ਜਾਵੇਗੀ।
ਸਿੰਘ ਹੈ ਜੀ, ਮੈਂ ਬੀਐਡ ਟੀਚਰ ਫਰੰਟ ਦਾ ਜ਼ਿਲ੍ਹਾ ਪ੍ਰਧਾਨ ਆ ਤੇ ਅੱਜ ਦਾ ਪ੍ਰੋਗਰਾਮ ਜਿਹੜਾ ਇੱਥੇ ਉਲੀਕਿਆ ਸੀਗਾ ਸਾਡੇ CPF ਕਰਮਚਾਰੀ ਯੂਨੀਅਨ ਵੱਲੋਂ, ਉਸ ਵੱਲੋਂ ਜਿਹੜਾ ਹੈਗਾ ਇਸ ਨੂੰ ਨੇਪਰੇ ਅਸੀਂ ਚਾੜ੍ਹਿਆ ਹੈਗਾ ਆ। ਇਹਦਾ ਕਾਰਨ ਇਹ ਹੈਗਾ ਕਿ ਸਰਕਾਰ ਨੇ ਅੱਜ ਤੱਕ ਵੀ ਜਿੰਨੀਆਂ ਵੀ ਨੀਤੀਆਂ ਘੜੀਆਂ ਹੈਗੀਆਂ, ਉਹ ਵੈਸੇ ਹੀ ਖੜ੍ਹੀਆਂ ਹੈਗੀਆਂ। ਕੋਈ ਵੀ ਚਾਹੇ ਕਿਸੇ ਵੀ ਸਮਾਜ ਦੇ ਬਾਰੇ ਕੋਈ ਨੀਤੀ ਲਿਖੀ ਹੈਗੀ ਆ, ਪੂਰੀ ਚੜ੍ਹੀ ਨਹੀਂ ਹੈਗੀ। ਅੱਜ 3 ਸਾਲ ਬੀਤਣ ਦੇ ਬਾਅਦ ਸਾਡਾ ਵੀ ਨੋਟੀਫਿਕੇਸ਼ਨ ਖੜ੍ਹਾ ਹੈਗਾ। ਕਈ ਤਰ੍ਹਾਂ ਦੇ ਭੱਤੇ ਰੋਕੇ ਹੋਏ ਹੈਗੇ ਆ, ਜਿਸ ਨਾਲ ਜਿਹੜਾ ਹੈਗਾ ਮੁਲਾਜ਼ਮ ਵਰਗ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈਗਾ ਆ। ਸਭ ਤੋਂ ਨਿਕੰਮੀ ਸਰਕਾਰ ਇਸ ਸਮੇਂ ਦੀ, ਜੇ ਪੁਰਾਣੀਆਂ ਸਰਕਾਰਾਂ ਬਾਰੇ ਦੇਖਿਆ ਜਾਵੇ ਤਾਂ ਅਸੀਂ ਇਸ ਨੂੰ ਹੀ ਮੰਨਦੇ ਹੈਗੇ ਆ, ਕਿਉਂਕਿ ਇਸ ਸਰਕਾਰ ਨੇ ਅੱਜ ਤੱਕ ਇੱਕ ਹੀ ਸਾਨੂੰ ਡੀਏ ਦਿੱਤਾ ਹੈਗਾ। 4 ਸਾਲ ਹੋਣ ਨੂੰ ਹੈਗੇ ਆ ਤੇ ਲਗਭਗ ਸਾਡਾ 16% ਡੀਏ ਪਿੱਛੇ ਚੱਲ ਰਿਹਾ। ਹਰ ਮੁਲਾਜ਼ਮ ਜਿਹੜਾ ਡੀਏ ਦੇ ਤੌਰ ਤੇ ਜਿਹੜਾ ਆ ਲਗਭਗ 15 ਤੋਂ 16 ਹਜ਼ਾਰ ਰੁਪਈਆ ਘਾਟਾ ਖਾ ਰਿਹਾ ਹੈਗਾ। ਤੇ ਇਸੇ ਤਰ੍ਹਾਂ ਸਾਡਾ ਪੇਂਡੂ ਭੱਤਾ ਰੋਕ ਕੇ ਬੈਠੀ ਆ। ਪੇਂਡੂ ਭੱਤਾ ਇਹ ਸੀਗਾ ਵੀ ਜਿਹੜੇ ਮੁਲਾਜ਼ਮ ਆ ਉਤਸ਼ਾਹਿਤ ਕਰਨ ਦਾ ਇੱਕ ਪੁਰਾਣੀਆਂ ਸਰਕਾਰਾਂ ਦਾ ਵਸੀਲਾ ਸੀਗਾ ਵੀ ਜਿਹੜੇ ਮੁਲਾਜ਼ਮ ਆ ਪਿੰਡਾਂ 'ਚ ਜਾ ਕੇ ਕੰਮ ਕਰਨ, ਪਰ ਇਸ ਸਰਕਾਰ ਨੇ ਉਹ ਵੀ ਭੱਤਾ ਜਿਹੜਾ ਆ ਰੋਕਿਆ ਹੋਇਆ ਆ। ਤੇ ਇਹਨਾਂ ਕਈ ਹੋਰ ਵੀ ਹੈਗੀਆਂ ਚੀਜ਼ਾਂ ਜਿਹੜੀਆਂ ਮੁਲਾਜ਼ਮ ਵਰਗ ਦੇ ਅਗੇਂਸਟ ਹੀ ਰਹੀ ਹੈਗੀ ਆ ਸਰਕਾਰ। ਮੁਲਾਜ਼ਮ ਪੱਖੀ ਇਹਨੇ ਕੋਈ ਵੀ ਕੰਮ ਜਿਹੜਾ ਨਹੀਂ ਕੀਤਾ ਹੈਗਾ। ਇਸ ਦੇ ਤੌਰ ਤੇ ਅੱਜ ਅਸੀਂ ਰੋਸ ਵਜੋਂ ਜਿਹੜਾ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਸੀਗਾ ਤਾਂ ਇਹਨੂੰ ਨੇਪਰੇ ਚਾੜ੍ਹਿਆ ਜੀ।